ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ ਜੀ। ਜੋ ਬਾਈ ਜੀ ਤੁਸੀਂ ਸਾਹਮਣੇ ਵੈੜ ਦੇਖ ਰਹੇ ਹੋ, ਪਹਿਲਾ ਸੂਆ ਸੂਈ ਹੋਈ ਹੈ ਬਾਈ। ਪੰਜ ਤੋਂ ਸੱਤ ਦਿਨ ਹੋ ਗਏ ਬਾਈ ਜੀ ਇਹਨੂੰ ਸੂਈ ਨੂੰ। ਇਸ ਟਾਈਮ ਬਾਈ ਇਹਦਾ ਉੱਨੀ ਲੀਟਰ ਦੁੱਧ ਤਿਆਰ ਆ ਨੈਟ। ਅੱਜ ਦੀ ਵੀਡੀਓ ਵੀਰੇ live milking ਤੇ ਆ, ਇਹਦੀ ਆਪਾਂ live milking ਕਰਕੇ ਦਿਖਾਉਣੀ ਆ ਤੁਹਾਨੂੰ। ਤੋਰਾ ਤੁਸੀਂ ਬਾਈ ਦੇਖ ਸਕਦੇ ਹੋ, ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ, ਬਹੁਤ ਜ਼ਿਆਦਾ ਸੋਹਣਾ ਤੋਰਾ ਦੇਖ ਸਕਦੇ ਹੋ ਤੁਸੀਂ। ਦਰਮਿਆਨੇ ਕੱਦ ਦੀ ਹੈ ਵੀਰੇ, ਸੋਹਣਾ ਪ੍ਰਿੰਟ ਆ, ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ ਬਾਈ ਜੀ ਤੁਸੀਂ। ਥੋੜੇ ਟਾਈਮ ਤੱਕ ਆਪਾਂ ਵੀਰੇ live milking ਸ਼ੁਰੂ ਕਰਾਂਗੇ। ਤੇ ਵੀਰੇ ਇੱਕ ਰਿਕੁਐਸਟ ਹੀ ਆ, ਜਿਹੜੇ ਭਰਾ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰੋ, ਚੈਨਲ ਨੂੰ ਸਪੋਰਟ ਕਰਿਆ ਕਰੋ ਭਰਾ। live milking ਹੋਣ ਜਾ ਰਹੀ ਹੈ ਬਾਈ, ਦੇਖ ਸਕਦੇ ਹੋ ਤੁਸੀਂ। ਇਸ ਕਰੋ ਆਪਾਂ ਪੰਜ ਤੋਂ ਸੱਤ ਵਾਰਾਂ live milking ਕੀਤੀ ਹੈ। ਬਹੁਤ ਵਧੀਆ ਪਸ਼ੂ ਹੁੰਦੇ ਆ ਬਾਈ ਕੋਲੇ। ਅੱਜ ਵੀ ਬਹੁਤ ਸੋਹਣਾ ਨਗੀਨਾ। ਮਗਰ ਬਾਈ ਜੀ ਇਹਦੇ ਬੱਚਾ, ਉੱਨੀ ਲੀਟਰ ਦੁੱਧ ਤਿਆਰ ਆ। ਬਾਕੀ ਤੁਸੀਂ live milking ਤੁਹਾਨੂੰ ਪਤਾ ਲੱਗ ਹੀ ਜਾਊਗਾ। ਲੋ ਜੀ ਬਾਈ ਤੁਸੀਂ ਬਾਲਟੀ ਦੇਖ ਸਕਦੇ ਹੋ, ਖਾਲੀ ਬਾਲਟੀ ਆ, ਚਵਾਈ ਹੋਣ ਲੱਗ ਗਈ ਹੈ। ਉੱਨੀ ਲੀਟਰ ਬਾਈ ਦੇ ਕਹਿਣ ਦੇ ਮੁਤਾਬਕ ਦੁੱਧ ਤਿਆਰ ਆ। live milking ਤੁਸੀਂ ਦੇਖ ਸਕੋਗੇ। ਥੋੜੀ ਵੀਡੀਓ ਵੀਡੀਓ ਲੰਮੀ ਬਣੂਗੀ, ਸੋ ਭਰਾ ਮੇਰਾ ਕੋਈ ਵੀਡੀਓ ਛੱਡੇ ਨਾ, ਸਾਰੀ ਜ਼ਰੂਰ ਦੇਖਿਆ ਕਰੋ। ਦੇਖ ਸਕਦੇ ਹੋ ਬਾਈ ਜੀ ਤੁਸੀਂ ਧਾਰਾਂ, ਸੋਹਣੀਆਂ ਧਾਰਾਂ। ਲਗਭਗ ਬਾਈ ਜੀ ਅੱਧੀ ਮਿਲਕਿੰਗ ਖਤਮ ਹੋ ਚੁੱਕੀ ਆ। ਤੇ ਬਾਈ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਆ। ਅੜਤਾਲੀ ਹਜ਼ਾਰ ਰੁਪਇਆ ਬਾਈ ਇਹਦਾ ਬਾਈ ਨੇ ਡਿਮਾਂਡ ਕੀਤੀ ਆ, ਜੋ ਮੌਕੇ ਤੇ ਥੋੜਾ ਬਹੁਤਾ ਮਾਨਤਾ ਨਹੀਂ ਹੋਊਗਾ ਬਾਈ। ਜੋ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ, ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਅੜਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰ ਰਿਹਾ ਬਾਈ। ਮਗਰ ਬਾਈ ਇਹਦੇ ਵੱਛਾ। ਲਗਭਗ ਵੀਰੇ ਮਿਲਕਿੰਗ ਅੱਧੀ ਖਤਮ ਹੋ ਚੁੱਕੀ ਆ।
ਤਕਰੀਬਨ ਫਿਨਿਸ਼ ਹੋ ਚੁੱਕੀ ਹੈ ਮਿਲਕਿੰਗ। ਇਹ ਬਾਲਟੀ ਹੈਗੀ ਹੈ ਵੀਰੇ, ਨੌਂ ਤੋਂ ਦਸ ਲੀਟਰ ਦੀ ਬਾਲਟੀ ਆ। ਤੁਸੀਂ ਹੁਣ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਦੁੱਧ ਹੈ ਵੀਰੇ। ਉੱਨੀ ਲੀਟਰ ਬਾਈ ਨੇ ਕਿਹਾ ਸੀ ਬਈ ਉੱਨੀ ਲੀਟਰ ਆਪਾਂ ਇਹਦੀ live milking ਕਰਨੀ ਆ ਦੋਨਾਂ ਵੇਲਿਆਂ ਦਾ। ਮੁੱਲ ਇਹਦਾ ਅਠਤਾਲੀ ਹਜ਼ਾਰ ਬਾਈ ਜੀ, ਮੌਕੇ ਤੇ ਥੋੜ੍ਹਾ ਬਹੁਤਾ ਮਾਣ ਤਾਣ ਹੀ ਹੋਊਗਾ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲਦਾ, ਉਹ ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਵੈੜ ਲੈ ਸਕਦੇ ਹੋ। ਬਾਈ ਜੀ, ਮਿਲਕਿੰਗ ਖਤਮ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ, ਤੁਹਾਡੇ ਸਾਹਮਣੇ ਹੀ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਿਹਾ ਕਰੋ। ਦਰਮਿਆਨੇ ਕੱਦ ਦੀ ਆ ਵੀਰੇ। ਤੇ thank you ਬਾਈ ਯਾਰ।